ਸੰਗਰੂਰ ਦੇ ਘਾਬਦਾਂ ਦੇ ਵਿੱਚ ਬਣੇ ਪੀਜੀਆਈ ਦੇ ਵਿੱਚ ਪਿਛਲੇ ਦਿਨੀ ਨੌਕਰੀਆਂ ਨੂੰ ਲੈ ਕੇ ਇੱਕ ਮਸਲਾ ਸ਼ੁਰੂ ਹੋਇਆ ਸੀ, ਜਿੱਥੇ ਕਿ ਦੇਖਣ ਨੂੰ ਮਿਲਿਆ ਕਿ ਪੀਜੀਆਈ ਵੱਲੋਂ ਨਵੇਂ ਮੁੰਡੇ ਕੁੜੀਆਂ ਨੂੰ ਨੌਕਰੀ ਦੇ ਵਿੱਚ ਭਰਤੀ ਕੀਤਾ ਗਿਆ ਤੇ ਜੋ ਪਹਿਲਾਂ ਕੰਮ ਕਰ ਰਹੇ ਸਨ ਉਹਨਾਂ ਨੂੰ ਕੱਢਿਆ ਗਿਆ। ਪ੍ਰਸ਼ਾਸਨ ਦੇ ਮੁਤਾਬਿਕ ਕੰਟਰੈਕਟ ਬੇਸ ਤੇ ਲੱਗੇ ਮੁਲਾਜ਼ਮਾਂ ਨੂੰ ਕੰਟਰੈਕਟ ਪੂਰਾ ਹੋਣ ਤੇ ਕੱਢਿਆ ਗਿਆ ਸੀ, ਜਦਕਿ ਜੋ ਮੁਲਾਜ਼ਮ ਉੱਥੇ ਕੰਮ ਕਰ ਰਹੇ ਸਨ ਉਹਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਦੇਣਾ ਸ਼ੁਰੂ ਕਰ ਦਿੱਤਾ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਨੂੰ ਨੌਕਰੀ ਤੇ ਰੱਖਿਆ ਜਾਵੇ। ਇਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨੇ ਵੀ ਉਹਨਾਂ ਦਾ ਸਾਥ ਦਿੱਤਾ ਸੀ। ਉੱਥੇ ਹੀ ਅੱਜ ਪਿੰਡ ਘਾਬਦਾਂ ਦੇ ਵਿੱਚ ਪਿੰਡ ਦੀ ਪੰਚਾਇਤ, ਪਿੰਡ ਵਾਸੀਆਂ ਅਤੇ ਕਿਸਾਨ ਜਥੇਬੰਦੀਆਂ ਦੀ ਇੱਕ ਬੈਠਕ ਹੋਈ, ਜਿੱਥੇ ਉਹਨਾਂ ਨੇ ਦੱਸਿਆ ਕਿ ਪੀਜੀਆਈ ਹਸਪਤਾਲ ਦੇ ਵਿੱਚ ਦੂਰ-ਦੂਰ ਤੋਂ ਲੋਕ ਆਪਣਾ ਇਲਾਜ ਕਰਵਾਉਣ ਲਈ ਆਉਂਦੇ ਨੇ। ਇਸ ਦੀ ਸੁਵਿਧਾ ਸੰਗਰੂਰ ਜ਼ਿਲ੍ਹੇ ਤੋਂ ਇਲਾਵਾ ਵੱਖ-ਵੱਖ ਜ਼ਿਲ੍ਹਿਆਂ ਨੂੰ ਵੀ ਹੈ, ਪਰ ਦੇਖਣ ਨੂੰ ਆਇਆ ਕਿ ਇੱਥੇ ਪੂਰੇ ਡਾਕਟਰ ਨਹੀਂ ਆ ਪਾ ਰਹੇ ਕਿਉਂਕਿ ਧਰਨਾ ਲੱਗਾ ਹੋਇਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਦੇਖਣ ਨੂੰ ਮਿਲਿਆ ਕਿ ਨੌਕਰੀ ਦੀ ਗੱਲ ਹੈ, ਉਹਨਾਂ ਲਈ ਬੱਚਿਆਂ ਨੂੰ ਕੋਰਟ ਦੇ ਵਿੱਚ ਕੇਸ ਲਗਾਉਣੇ ਚਾਹੀਦੇ ਨੇ। ਇਸ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਫੈਸਲਾ ਕੀਤਾ ਹੈ ਕਿ ਪੱਚੀ ਜਨਵਰੀ ਤੱਕ ਧਰਨਾ ਚੱਕ ਦੇਣਾ ਚਾਹੀਦਾ ਹੈ ਤੇ ਜੇਕਰ ਕਿਸਾਨ ਜਥੇਬੰਦੀਆਂ ਵੱਲੋਂ ਅਜਿਹਾ ਨਹੀਂ ਕੀਤਾ ਜਾਂਦਾ ਤੇ ਸਾਡੇ ਪਿੰਡ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਸਹਾਇਤਾ ਨਹੀਂ ਦਿੱਤੀ ਜਾਵੇਗੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਅਹ ਕੀ ਕਹਿਣਾ ਚਾਹੋਗੇ ਜੋ ਅੱਜ ਪਿੰਡ ਘਾਬਦਾਂ ਦੀ ਪੰਚਾਇਤ ਵੱਲੋਂ ਇੱਕ ਮਤਾ ਪਾਇਆ ਗਿਆ?
ਇਹ ਅੱਜ ਜੀ ਅੱਜ ਸਾਡੇ ਸਮੂਹ ਨਗਰ, ਸਾਬਕਾ ਸਰਪੰਚ, ਨੰਬਰਦਾਰ, ਸਾਰੇ ਪਿੰਡ ਦੇ ਪਤਵੰਤੇ ਸੱਜਣ ਤੇ ਸਾਰੀਆਂ ਯੂਨੀਅਨਾਂ ਨੂੰ ਅਨਾਊਂਸਮੈਂਟ ਕਰਕੇ ਅੱਜ ਸਾਡੇ ਸ਼ਿਵ ਮੰਦਰ ਕੋਲ ਇਕੱਠ ਹੋਇਆ ਸੀ। ਜਿਹੜਾ ਸਾਡੇ ਪੀਜੀਆਈ ਅੱਗੇ ਧਰਨਾ ਚੱਲ ਰਿਹਾ ਹੈ, ਉਹਦੇ ਸੰਬੰਧਿਤ ਵਿਚਾਰਾਂ ਹੋਈਆਂ। ਵਿਚਾਰਾਂ ਵਿੱਚ ਇਹੀ ਹੋਇਆ ਵੀ ਜੇ ਧਰਨੇ ਨਾਲ ਜੇ ਕੁੜੀਆਂ ਨੂੰ ਨੌਕਰੀ ਤੋਂ ਕੱਢਿਆ ਗਿਆ ਹੈ, ਅਸੀਂ ਕੁੜੀਆਂ ਦੇ ਹੱਕ 'ਚ ਕੋਰਟ 'ਚ ਕੇਸ ਕਰਨ ਵੀ ਉਹ ਇੱਥੇ ਧਰਨਾ ਲਾ ਕੇ ਨਾਲੇ ਪਿੰਡ ਦੀ ਛਵੀ ਖਰਾਬ ਹੁੰਦੀ ਹੈ ਤੇ ਨਾਲੇ ਕੋਈ ਇੱਥੇ ਚੰਗਾ ਡਾਕਟਰ ਨਹੀਂ ਆ ਰਿਹਾ, ਕਿਉਂਕਿ ਜੋ ਵੀ ਬੜੇ ਡਾਕਟਰ ਨੇ, ਵਧੀਆ ਡਾਕਟਰ ਨੇ, ਉਹ ਸ਼ਾਂਤੀ 'ਚ ਕੰਮ ਕਰਨਾ ਚਾਹੁੰਦੇ ਨੇ। ਜੇ ਉੱਥੇ ਜਿੰਦਾਬਾਦ ਮੁਰਦਾਬਾਦ ਹੋਈ ਜਾਊਗੀ, ਉਹ ਉੱਥੇ ਉਹ ਕਿਵੇਂ ਕੰਮ ਕਰਨਗੇ? ਇਸ ਕਰਕੇ ਸਾਡੀ ਸਾਰਿਆਂ ਨੇ ਅੱਜ ਇਹੀ ਫੈਸਲਾ ਕੀਤਾ। ਸਾਡੇ ਬੱਚੇ ਭਰਾ ਨੇ ਯੂਨੀਅਨਾਂ 'ਚ, ਸਾਡੇ ਹੀ ਭਾਈ ਨੇ, ਸਾਡੇ ਤਿੰਨ ਯੂਨੀਅਨ ਨੇ, ਉਗਰਾਹਾਂ ਤੇ ਰਾਜੇਵਾਲ ਤੇ ਲੌਂਗੋਵਾਲ ਗਰੁੱਪ। ਉਹ ਸਾਡੇ ਭਰਾਵਾਂ ਨੂੰ ਵੀ ਅਸੀਂ ਨੇ ਬੁਲਾ ਕੇ ਇਹੀ ਕਿਹਾ ਵੀ ਦੇਖੋ, ਆਪਣੇ ਪਿੰਡ ਦੀ ਛਵੀ ਖਰਾਬ ਹੋ ਰਹੀ ਹੈ, ਵੀ ਭਾਈ ਪੱਚੀ ਤਰੀਕ ਤੱਕ ਆਪਣੀ ਯੂਨੀਅਨ ਨਾਲ ਦੇ ਸੰਬੰਧਿਤ ਬੰਦਿਆਂ ਨਾਲ ਗੱਲ ਕਰਕੇ ਤੁਸੀਂ ਉੱਥੋਂ ਆਪਣੇ ਆਪਣੇ ਝੰਡੇ ਲਹਾਓ, ਤੇ ਜੇ ਕੋਈ ਨਹੀਂ ਯੂਨੀਅਨ ਵਾਲਾ ਲਾਹੂਗਾ, ਸਾਰੇ ਪਿੰਡ ਦੇ ਅੱਜ ਸੌ ਦੋ ਸੌ ਬੰਦਾ ਇਕੱਠਾ ਹੋਇਆ ਸੀ, ਪਤਵੰਤੇ ਸੱਜਣ ਹੋਏ ਤੇ ਉਹਨਾਂ ਨੇ ਇਹੀ ਫੈਸਲਾ ਲਿਆ ਵੀ ਭਾਈ ਅਸੀਂ ਉਹ ਯੂਨੀਅਨ ਨੂੰ ਕੋਈ ਅਸੀਂ ਢਾਲ ਨਹੀਂ ਦੇਵਾਂਗੇ, ਨਾ ਹੀ ਅਸੀਂ ਉਹਦੇ ਨਾਲ ਜਾਵਾਂਗੇ।
ਇਹ ਅੱਜ ਆਮ ਲੋਕਾਂ ਦੀ ਸਹਿਮਤੀ ਹੋਈ ਹੈ। ਸਾਡੀ ਵੀ ਉਹ ਲੜਕੀਆਂ ਨੂੰ ਹੱਥ ਜਾਂ ਬੰਨ੍ਹ ਕੇ ਬੇਨਤੀ ਹੈ ਤੇ ਯੂਨੀਅਨਾਂ ਨੂੰ ਵੀ ਬੇਨਤੀ ਹੈ ਵੀ ਦੇਖੋ, ਆਪਣੇ ਬੱਚਿਆਂ ਨੇ ਇਲਾਜ ਕਰਾਉਣਾ ਹੈ, ਆਪਣੇ ਭਾਈਚਾਰੇ ਨੇ ਇਲਾਜ ਕਰਾਉਣਾ ਹੈ। ਜਿਹੜਾ ਇੱਕ ਬਾਹਰ ਪ੍ਰਾਈਵੇਟ ਹਸਪਤਾਲਾਂ 'ਚ ਲੱਖ ਰੁਪਈਏ 'ਚ ਪੰਜਾਹ ਹਜ਼ਾਰ 'ਚ ਹੋ ਰਿਹਾ, ਇੱਥੇ ਹਜ਼ਾਰ 'ਚ ਹੋ ਰਿਹਾ, ਫਿਰ ਆਪਾਂ ਨੂੰ ਉਹ ਚੰਗਾ ਕਿ ਉਹ ਚੰਗਾ? ਠੀਕ ਹੈ, ਬੱਚਿਆਂ ਨੂੰ, ਕੁੜੀਆਂ ਨੂੰ ਨੌਕਰੀ ਤੋਂ ਕੱਢਿਆ ਗਿਆ, ਜੇ ਕੋਈ ਸਰਕਾਰ ਜਾਂ ਕਿਸੇ ਦੀ ਕੁਤਾਹੀ ਹੈ ਤਾਂ ਉਹਨਾਂ ਦਾ ਕੋਰਟ ਕੇਸ ਕਰ ਦੇਣ। ਧਰਨੇ ਨਾਲ ਕੋਈ ਮਸਲਾ ਨਹੀਂ ਹੱਲ ਹੋਣ ਲੱਗਿਆ। ਸਾਨੂੰ ਸਾਡੀ ਉਹਨਾਂ ਨੂੰ ਇਹੀ ਬੇਨਤੀ ਹੈ ਵੀ ਭਾਈ ਤੁਸੀਂ ਆਪਦਾ ਕੋਰਟ ਕੇਸ ਕਰੋ, ਅਸੀਂ ਤੁਹਾਡੇ ਨਾਲ ਆ। ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੇ ਪਿੰਡ ਦਾ ਮਾਹੌਲ ਨਾ ਖਰਾਬ ਕਰਿਆ ਜਾਵੇ। ਇੱਥੇ ਕਿੱਥੇ ਤਾਂ ਘਾਬਦਾਂ ਦਾ ਪੀਜੀਆਈ ਨਾਲ ਮਸ਼ਹੂਰ ਹੋ ਰਿਹਾ ਸੀ, ਕਿੱਥੇ ਧਰਨਿਆਂ ਨਾਲ ਹੋ ਰਿਹਾ। ਇੰਨਾ ਕਹਿੰਦਾ ਹਾਂ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ।